ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਆਪਾਂ ਵਿਸ਼ੇਸ਼ਣ ਦੇ ਬਾਰੇ ਵਿਚਾਰ ਕਰਾਂਗੇ। ਇਹਦੇ ਵਿੱਚ ਜਿਹੜੇ ਹੈ ਇੱਕ ਆ ਜਿਹੜੀ ਅੱਜ ਦੀ ਵਿਚਾਰ ਹੈ, ਅੱਜ ਦੀ ਵੀਡੀਓ ਹੈ, ਇਹ ਹੋਏਗੀ ਤੇ ਇੱਕ ਹੋਰ ਆਏਗੀ, ਉਹ ਭਾਗ ਦੂਜਾ ਹੋਏਗਾ, ਕਿਉਂਕਿ ਇਹਦੇ 'ਚ ਕੰਪਲੀਟ ਨਹੀਂ ਹੋ ਰਹੀ, ਇਸ ਤੋਂ ਵੱਡੀ ਬਣ ਨਹੀਂ ਸਕਦੀ ਜਾਂ ਜ਼ਿਆਦਾ ਬਣਦੀ ਹੈ। ਸੋ ਇਸ ਕਰਕੇ ਅਗਲਾ ਭਾਗ ਜਿਹੜਾ ਹੈ ਉਹ ਦੂਜਾ ਹੋਏਗਾ, ਹੈ ਵਿਸ਼ੇਸ਼ਣ ਦੇ ਬਾਰੇ। ਆਪਾਂ ਵਿਸ਼ੇਸ਼ਣ ਬਾਰੇ ਕਾਫੀ ਜਾਣਕਾਰੀ ਲੈਣੀ ਹੈ। ਸੋ ਸਾਧ ਸੰਗਤ, ਆਪਾਂ ਇਹਨਾਂ ਦੀ ਵਿਚਾਰ ਕਰਦੇ ਹਾਂ। ਸਾਧ ਸੰਗਤ, ਵਿਸ਼ੇਸ਼ਣ ਜਿਹੜਾ ਹੈ, ਬਹੁਵਚਨ ਨਾਮ ਹੋਵੇ, ਉਹਦਾ ਵਿਸ਼ੇਸ਼ਣ ਜਿਹੜਾ ਹੋਵੇ ਉਹ ਕੀ ਹੁੰਦਾ? ਉਹ ਵੀ ਬਹੁਵਚਨ 'ਚ ਹੁੰਦਾ। ਜੇ ਉਹ ਨਾਮ ਇੱਕ ਵਚਨ 'ਚ ਹੋਵੇ ਤਾਂ ਉਹਦਾ ਵਿਸ਼ੇਸ਼ਣ ਵੀ ਇੱਕ ਵਚਨ 'ਚ ਹੀ ਹੁੰਦਾ, ਜਾਂ ਲਿੰਗ ਵੀ ਉਹਦਾ ਸੇਮ ਹੁੰਦਾ ਤੇ ਵਚਨ ਵੀ ਉਹਦਾ ਸੇਮ ਹੁੰਦਾ, ਲਿੰਗ ਵੀ ਤੇ ਵਚਨ ਵੀ ਉਹੀ ਹੁੰਦਾ। ਹੁਣ ਆਪਾਂ ਇਹਨਾਂ ਪੰਕਤੀਆਂ ਦੇ ਰਾਹੀਂ, ਇਹ ਜਿਹੜੀਆਂ ਪੰਕਤੀਆਂ ਲਈਆਂ, ਇਹਨਾਂ ਦੇ ਰਾਹੀਂ ਆਪਾਂ ਇਹਨਾਂ ਨੂੰ ਸਮਝਣ ਦਾ ਯਤਨ ਕਰਦੇ ਹਾਂ। ਸੋ ਸਾਧ ਸੰਗਤ ਦੇਖੋ, ਪਹਿਲਾ ਹੈ ਅਮੁੱਲ ਗੁਣ, ਅਮੁੱਲ ਵਪਾਰ। ਹੁਣ ਮੈਂ ਦੱਸਿਆ ਕਿ ਪਹਿਲਾਂ ਜੇਕਰ ਬਹੁਵਚਨ ਹੈ ਤਾਂ ਉਹਦਾ ਜਿਹੜਾ ਹੈ ਵਿਸ਼ੇਸ਼ਣ ਹੈ, ਨਾਮ ਦਾ ਵਿਸ਼ੇਸ਼ਣ ਹੈ, ਉਹ ਵੀ ਬਹੁਵਚਨ 'ਚ ਹੋਏਗਾ। ਹੁਣ ਇੱਥੇ ਦੇਖੀਏ ਆਪਾਂ, ਗੁਣ ਆ ਗਿਆ। ਗੁਣ ਕੀ ਹੈ? ਇਹ ਬਹੁਵਚਨ ਹੈ। ਇੱਥੇ ਜੇ ਔਂਕੜ ਲਾ ਦਈਏ ਤਾਂ ਇੱਕ ਵਚਨ ਬਣ ਜਾਂਦਾ ਨਾ, ਇੱਥੇ ਬਹੁਵਚਨ। ਤਾਂ ਹੁਣ ਅਮੁੱਲ ਜਿਹੜਾ ਹੈ ਉਹ ਵੀ ਬਹੁਵਚਨ ਹੈ। ਇੱਥੇ ਔਂਕੜ ਨਹੀਂ ਲੱਗਿਆ, ਇਹ ਵੀ ਬਹੁਵਚਨ, ਆ ਵੀ ਬਹੁਵਚਨ, ਆ ਵੀ ਬਹੁਵਚਨ। ਆ ਗੁਣ ਹੈ, ਇਹਦਾ ਵਿਸ਼ੇਸ਼ਣ ਇਹ ਅਮੁੱਲ ਹੈ, ਇਹ ਬਹੁਵਚਨ ਚ ਆ ਗਿਆ, ਦੋਨੇ ਬਹੁਵਚਨ ਚ ਹੋ ਗਏ। ਫਿਰ ਹੁਣ ਅਮੁੱਲ ਵਪਾਰ, ਵਪਾਰ ਕੀ ਹੈ? ਬਹੁਵਚਨ ਹੈ, ਇੱਕ ਵਚਨ ਨਹੀਂ ਹੈ। ਇੱਕ ਵਚਨ ਹੁੰਦਾ ਤਾਂ ਇੱਥੇ ਔਂਕੜ ਲੱਗਾ ਹੋਣਾ ਸੀ। ਇਹ ਬਹੁਵਚਨ ਹੈ ਤੇ ਅਮੁੱਲ ਜਿਹੜਾ ਹੈ ਇਹਦਾ ਵਿਸ਼ੇਸ਼ਣ ਹੈ। ਵਪਾਰ ਤਾਂ ਵਪਾਰ ਹੈ, ਪਰ ਅਮੁੱਲ ਵਪਾਰ ਹੈ, ਅਮੁੱਲ ਵਿਸ਼ੇਸ਼ਣ ਹੈ। ਤੇ ਵਿਸ਼ੇਸ਼ਣ ਦੇ ਉੱਤੇ ਫਿਰ ਅਸੀਂ ਕੀ ਕਰਾਂਗੇ? ਇਹਦੇ 'ਚ ਜੋ ਇਹ ਹੈ ਉਵੇਂ ਹੀ ਰਹਿਣਾ, ਜਿਹੋ ਜਿਹਾ ਇੱਧਰ ਹੈ ਉਹ ਜਿਹਾ ਹੀ ਉੱਧਰ ਰਹਿਣਾ, ਕਿਉਂਕਿ ਲਿੰਗ ਤੇ ਵਚਨ 'ਚ ਕੋਈ ਤਬਦੀਲੀ ਨਹੀਂ ਹੁੰਦੀ। ਇਹ ਵਪਾਰ ਬਹੁਵਚਨ ਹੈ ਤੇ ਅਮੁੱਲ ਵੀ ਬਹੁਵਚਨ ਹੀ ਹੋ ਗਿਆ। ਅੱਗੇ ਕਹਿੰਦੇ ਸੀ, ਅਸੀਂ ਦੱਸਿਆ ਵੀ ਇੱਕ ਵਚਨ ਹੋਵੇ ਤਾਂ ਇੱਕ ਵਚਨ ਹੁੰਦਾ। ਹੁਣ ਧਰਮ ਕੀ ਹੈ? ਇੱਕ ਵਚਨ ਹੈ। ਆਹ ਔਂਕੜ ਲੱਗਿਆ ਹੋਇਆ, ਇਸ ਕਰਕੇ ਇੱਕ ਵਚਨ ਹੈ। ਜੇ ਲਾਹ ਦਈਏ ਤਾਂ ਬਹੁ ਵਚਨ ਬਣ ਜਾਊਗਾ। ਹੁਣ ਇਹ ਇੱਕ ਵਚਨ ਹੈ ਤੇ ਇਹਦਾ ਜਿਹੜਾ ਹੈ ਵਿਸ਼ੇਸ਼ਣ ਉਹ ਕੌਣ ਹੈ? ਅਮੁੱਲ। ਤੇ ਅਮੁੱਲ ਕਿਵੇਂ ਆਊਗਾ? ਉਹ ਵੀ ਇੱਕ ਵਚਨ ਚ ਆਊ, ਕਿਉਂਕਿ ਉਹਦਾ ਜਿਹੜਾ ਹੈ ਵਚਨ ਤੇ ਲਿੰਗ ਸੇਮ ਰਹਿੰਦਾ। ਆਹ ਜਿਹੜੀ ਚੀਜ਼ ਹੈ ਸਾਧ ਸੰਗਤ, ਇਹ ਇੱਕ ਵਚਨ ਹੈ ਤੇ ਇਹ ਵੀ ਇੱਕ ਵਚਨ ਹੈ।
ਅਮੁੱਲ ਧਰਮ, ਧਰਮ ਅਮੁੱਲ ਹੈ। ਇਹ ਧਰਮ ਅਮੁੱਲ, ਇਹ ਵਿਸ਼ੇਸ਼ਣ ਹੋ ਗਿਆ ਧਰਮ ਦਾ। ਧਰਮ ਇੱਕ ਵਚਨ ਹੈ ਤੇ ਅਮੁੱਲ ਵੀ ਇੱਕ ਵਚਨ ਹੈ। ਅੱਗੇ ਫਿਰ ਹੈ ਅਮੁੱਲ ਦੀਬਾਣ। ਜਿਹੜਾ ਦੀਬਾਣ ਹੈ, ਇਹ ਕੀ ਹੈ? ਇਹ ਵੀ ਇੱਕ ਵਚਨ ਹੈ, ਔਂਕੜ ਲੱਗਿਆ ਨਾ, ਇੱਕ ਵਚਨ ਹੈ। ਜੇ ਚੱਕ ਦਈਏ ਤਾਂ ਬਹੁਵਚਨ ਹੈ। ਹੁਣ ਇਹ ਇੱਕ ਵਚਨ ਲੱਗਿਆ ਤੇ ਇਹਦਾ ਵਿਸ਼ੇਸ਼ਣ ਜਿਹੜਾ ਹੈਗਾ ਅਮੁੱਲ ਹੈ, ਤੇ ਉਹ ਵੀ ਉਵੇਂ ਹੀ ਰਹੇਗਾ, ਜਿਵੇਂ ਇਹ ਹੈ ਉਵੇਂ ਇਹ ਸੇਮ ਰਹੇਗਾ। ਜੇ ਗਲਤੀ ਨਾਲ ਵੀ ਇੱਥੇ ਕਿਤੇ ਨਾ ਲੱਗੇ ਨਾ ਕੁਦਰਤੀ, ਤਾਂ ਸਮਝੋ ਕਿ ਇਹ ਲਾ ਲੈਣਾ ਬਸ, ਜਿਵੇਂ ਇੱਧਰ ਉਵੇਂ ਇੱਧਰ, ਲਿੰਗ ਤੇ ਉਹਦਾ ਕੋਈ ਫਰਕ ਨਹੀਂ ਪੈਣਾ। ਇਹ ਇੱਕ ਵਚਨ 'ਚ ਆ ਗਏ ਦੋ ਐਗਜ਼ਾਮਪਲਾਂ, ਇਹ ਬਹੁਵਚਨ ਦੀਆਂ ਆ ਗਈਆਂ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਇਸਤਰੀ ਲਿੰਗ ਬਾਰੇ ਵੀ। ਜੋ ਪਿਰ ਕਰੈ ਸੋ ਧਨ ਤਤ ਮਾਨੈ। ਜੋ ਪਿਰ, ਪਿਰ ਹੁੰਦਾ ਪਤੀ, ਪਤੀ ਪਰਮੇਸ਼ਰ ਪਰਮਾਤਮਾ। ਜੋ ਪਿਰ ਕਰੈ, ਜੋ ਉਹ ਕਰਦਾ, ਸੋ ਧਨ ਤਤ ਮਾਨੇ, ਉਹ ਧਨ ਤਤ ਮਾਨੇ, ਧਨ ਤਤ ਮਾਨੇ। ਹੁਣ ਧਨ ਹੈ, ਧਨ ਜਿਹੜੀ ਹੈ ਉਹ ਕੀ ਹੈ? ਔਰਤ। ਇਸ ਕਰਕੇ ਇਹ ਪਿਰ ਨੂੰ ਔਂਕੜ ਲੱਗਿਆ ਤੇ ਧਨ ਨੂੰ ਨਹੀਂ ਲੱਗਿਆ। ਧਨ ਤਤ ਮਾਨੇ, ਠੀਕ ਹੈ। ਇਹ ਕਿਉਂਕਿ ਇਹ ਉਸ ਫਾਰਮੂਲਾ ਨਹੀਂ ਰਹੇਗਾ ਆਹ ਵਾਲਾ, ਕਿਉਂਕਿ ਇੱਧਰ ਇਸਤਰੀ ਲਿੰਗ ਹੈ, ਇੱਧਰ ਦੂਜਾ ਹੈਗਾ, ਪਰ ਇਸਤਰੀ ਲਿੰਗ ਦੇ ਵਿੱਚ ਜਿਹੜਾ ਹੈ ਇਹ ਸੇਮ ਰਹਿੰਦਾ, ਇਹਦੇ 'ਚ ਕੋਈ ਤਬਦੀਲੀ ਨਹੀਂ ਆਉਂਦੀ, ਇਹ ਇਹਦੇ ਤੋਂ ਬਗੈਰ ਹੀ ਰਹਿੰਦਾ, ਕਿਉਂਕਿ ਧਨ ਜਿਹੜੀ ਹੈ ਇਸਤਰੀ ਹੈ ਤੇ ਉਹ ਬਿਨਾਂ ਔਂਕੜ ਤੋਂ ਹੀ ਆਉਂਦੀ ਹੈ। ਆਪਾਂ ਪਹਿਲਾਂ ਗੱਲ ਪੜ੍ਹ ਚੁੱਕੇ ਹਾਂ ਕਿ ਕੁਛ ਅੱਖਰ, ਕੋਈ ਸ਼ਬਦ ਅਜਿਹੇ ਆ ਜਿਹੜੇ ਔਂਕੜ ਸਹਿਤ ਆਉਂਦੇ ਆ ਗੁਰੂ ਗ੍ਰੰਥ ਸਾਹਿਬ, ਉਹਦੇ ਬਾਰੇ ਆਪਾਂ ਦੋ ਤਿੰਨ ਵੀਡੀਓ ਪਿਛਲੀਆਂ ਕਰ ਚੁੱਕੇ ਹਾਂ, ਉਹਦੇ 'ਚ ਆਪਾਂ ਪਾਇਆ ਹੋਇਆ ਉਹ ਸਾਰੇ ਲਫ਼ਜ਼ ਉਹ ਉਵੇਂ ਹੀ ਰਹਿਣਗੇ, ਉਹਨਾਂ ਦੀ ਕੋਈ ਤਬਦੀਲੀ ਨਹੀਂ ਆਊਗੀ, ਕਿਉਂਕਿ ਉਹ ਪਿੱਛੋਂ ਉਵੇਂ ਹੀ ਆਉਂਦੇ ਆ ਸੰਸਕ੍ਰਿਤ ਵਿੱਚੋਂ ਜਾਂ ਹੋਰ ਬੋਲੀ ਚੋਂ, ਉਹ ਐਜ਼ it is ਹੀ ਇੱਥੇ ਆਏ ਹੋਏ ਨੇ ਗੁਰਬਾਣੀ ਦੇ ਵਿੱਚ। ਠੀਕ ਹੈ, ਅੱਗੇ ਹੈਗਾ ਫੱਕੜ ਜਾਤੀ, ਫੱਕੜ ਨਾਉ। ਹੁਣ ਦੇਖੋ ਫੱਕੜ ਜਾਤੀ, ਜਾਤੀ ਕੀ ਹੈ? ਇਸਤਰੀ ਲਿੰਗ ਹੈ। ਜਾਤੀ ਹੁੰਦੀ ਹੈ ਨਾ, ਹੁੰਦਾ ਤਾਂ ਨਹੀਂ ਨਾ, ਹੁੰਦੀ। ਇਸ ਕਰਕੇ ਇਹ ਕੀ ਹੈ? ਇਸਤਰੀ ਲਿੰਗ। ਤੇ ਇਹ ਜਦੋਂ ਇਸਤਰੀ ਲਿੰਗ ਆਏਗਾ ਤੇ ਜਿਹੜਾ ਆ ਫੱਕੜ ਹੈ, ਤੇ ਫੱਕੜ ਨੂੰ ਕੀ ਆ? ਔਂਕੜ ਨਹੀਂ ਲੱਗਣਾ, ਮਤਲਬ ਕਿ ਇਹਦੇ ਤਰ੍ਹਾਂ ਹੀ ਇਹ ਇਸਤਰੀ ਲਿੰਗ ਹੈ ਤੇ ਇਹ ਵੀ ਉਵੇਂ ਹੀ ਰਹਿ ਜਾਏ। ਇਹਦੀ ਪੋਜੀਸ਼ਨ ਜਿਹੜੀ ਆ ਐਂ ਹੀ ਰਹੇਗੀ, ਜਿਵੇਂ ਇਹਦੀ ਪੋਜੀਸ਼ਨ ਇਹਦੇ ਰਹਿੰਦੀ ਹੈ, ਇਹਦੀ ਪੋਜੀਸ਼ਨ ਇਹਦੇ ਰਹਿੰਦੀ ਹੈ। ਇਹ ਜਾਤੀ ਹੈ ਤੇ ਜਾਤੀ ਇਸਤਰੀ ਲਿੰਗ ਹੈ ਤੇ ਇਹ ਫੱਕੜ ਵੀ ਐਵੇਂ ਹੀ ਰਹੇਗਾ। ਫੱਕੜ ਜਾਤੀ ਆ ਗਿਆ। ਫੱਕੜ ਨਾਉ, ਨਾਉ ਕੀ ਹੈ? ਪੁਲਿੰਗ ਹੈ, ਔਂਕੜ ਲੱਗਿਆ ਤੇ ਹੁਣ ਇੱਥੇ ਫੱਕੜ ਦੇ ਨਾਲ ਔਂਕੜ ਲੱਗ ਗਿਆ। ਗੱਲਬਾਤ ਇੱਕੋ ਫੱਕੜ ਹੈ, ਉਹ ਵੀ ਫੱਕੜ, ਪਰ ਇੱਥੇ ਜਾਤੀ ਆ ਗਈ, ਜਾਤੀ ਨੂੰ ਇਹ ਲੱਗ ਗਿਆ, ਉਹ ਨਾਉ ਆ, ਨਾਉ ਨੂੰ ਅੱਗੇ ਫੱਕੜ ਔਂਕੜ ਲੱਗ ਗਿਆ।
ਹੁਣ ਗੁਰਾ ਇੱਕ ਦੇ ਬੁਝਾਈ, ਦੇ ਬੁਝਾਈ, ਬੁਝਾਈ ਕੀ ਹੈ? ਸਮਝ। ਸਮਝ, ਸਮਝ ਕੀ ਹੈ? ਇਸਤਰੀ ਲਿੰਗ। ਸਮਝ ਹੁੰਦੀ ਹੈ ਕਿ ਸਮਝ ਹੁੰਦਾ? ਹੁੰਦੀ ਹੈ। ਤਾਂ ਫਿਰ ਕੀ ਇਸਤਰੀ ਲਿੰਗ ਹੋ ਗਿਆ? ਇਹ ਇਸਤਰੀ ਲਿੰਗ ਹੋ ਗਿਆ। ਤਾਂ ਗੁਰਾ ਇੱਕ, ਇੱਕ ਦੇ ਬੁਝਾਈ ਇੱਕ, ਇਹ ਕੀ ਵਿਸ਼ੇਸ਼ਣ? ਬੁਝਾਈ ਸਮਝ ਦੇ, ਕਿਹੜੀ? ਇੱਕ ਸਮਝ ਦੇ, ਇਹ ਵਿਸ਼ੇਸ਼ਣ ਹੋ ਗਿਆ। ਤਾਂ ਫਿਰ ਇੱਥੇ ਕੋਈ ਔਂਕੜ ਲੱਗਣਾ ਨਹੀਂ, ਕਿਉਂਕਿ ਇਸਤਰੀ ਲਿੰਗ ਹੈ, ਇਹ ਐਜ਼ it is ਰਹੂਗਾ, ਇੱਥੇ ਕੋਈ ਔਂਕੜ ਨਹੀਂ ਆਉਣਾ, ਇਹਦੇ ਮੁਤਾਬਕ ਹੀ ਰਹੇਗਾ। ਬੁਝਾਈ ਜੇ ਇਸਤਰੀ ਲਿੰਗ ਹੈ ਤਾਂ ਇੱਥੇ ਕੋਈ ਔਂਕੜ ਨਹੀਂ ਲੱਗੇਗਾ, ਇਹ ਇਸਤਰੀ ਲਿੰਗ ਦੀ ਆਏਗਾ, ਔਂਕੜ ਤੋਂ ਬਗੈਰ ਆ ਜਾਏਗਾ। ਇਹ ਇਸਤਰੀ ਲਿੰਗ ਦੀ ਹੈ। ਜਿਵੇਂ ਫੱਕੜ ਜਾਤੀ ਸੀ, ਫੱਕੜ ਨਾਉ ਪੁਲਿੰਗ ਚ ਆ ਗਿਆ, ਗੁਰਾਂ ਇੱਕ ਦੇ ਬੁਝਾਈ ਇਸਤਰੀ ਲਿੰਗ ਚ ਆ ਗਿਆ। ਹੁਣ ਅੱਗੇ ਸਭਨਾ ਜੀਆਂ ਕਾ ਇੱਕ ਦਾਤਾ। ਹੁਣ ਦੇਖੋ, ਸਭਨਾ ਜੀਆਂ ਕਾ ਇੱਕ ਦਾਤਾ, ਆਹ ਦਾਤਾ ਹੈ। ਦਾਤਾ ਹੈ, ਹੁੰਦਾ ਕਿ ਹੁੰਦੀ ਹੈ? ਦਾਤਾ ਹੁੰਦਾ। ਪੁਲਿੰਗ ਆ ਗਿਆ, ਭਾਵ ਪੁਲਿੰਗ ਆ ਗਿਆ, ਇਹ ਦਾਤਾ ਆ ਗਿਆ ਤੇ ਇੱਕ ਆ ਗਿਆ, ਇੱਕ ਇਹਦਾ ਵਿਸ਼ੇਸ਼ਣ ਹੈ, ਤਾਂ ਫਿਰ ਇਹਦੇ ਔਂਕੜ ਲੱਗਣਾ, ਇਹਦੇ ਔਂਕੜ ਲੱਗਣਾ, ਕਿਉਂਕਿ ਇੱਧਰ ਕੀ ਹੈ? ਪੁਲਿੰਗ ਆ ਗਿਆ। ਪੁਲਿੰਗ ਆ ਗਿਆ ਤਾਂ ਦਾਤਾ ਹੈ ਇੱਕ ਵਚਨ, ਦਾਤਾ ਇੱਕ ਹੈ। ਪੁਲਿੰਗ ਆ ਗਿਆ ਤੇ ਇੱਕ, ਇਹ ਇੱਕ ਜਿਹੜਾ ਹੈ, ਇਹਦੇ ਵੀ ਔਂਕੜ ਲੱਗ ਗਿਆ। ਸੋ ਮੈਂ ਵਿਸਰ ਨਾ ਜਾਈ। ਨਾਨਕ ਕੀ ਬੇਨੰਤੀ ਇਹ, ਨਾਨਕ ਕੀ, ਨਾਨਕ ਇਹ ਨਾਨਕ ਕੀ, ਨਾਨਕ ਦੀ ਬੇਨੰਤੀ। ਬੇਨੰਤੀ ਹੁੰਦੀ ਹੈ ਕਿ ਹੁੰਦਾ? ਹੁੰਦੀ ਹੈ, ਇਸਤਰੀ ਲਿੰਗ ਆ ਗਿਆ ਤੇ ਇਹਦਾ ਵਿਸ਼ੇਸ਼ਣ ਹੈ, ਤੇ ਵਿਸ਼ੇਸ਼ਣ ਹੈ ਤੇ ਇਹਦੇ ਔਂਕੜ ਲੱਗਣਾ ਹੀ ਨਹੀਂ, ਇਹ ਸਿੰਪਲ ਰਹੇਗਾ, ਇਸੇ ਤਰ੍ਹਾਂ ਰਹੇਗਾ। ਜਿਵੇਂ ਆਹ ਇੱਕ ਪਿਆ, ਉਵੇਂ ਇਹ ਰਹੇਗਾ, ਇਹ ਰਹੇਗਾ। ਅੱਛਾ, ਇਹ ਲੇਖਾ ਲਿਖ ਜਾਣੇ ਕੋਇ, ਇਹ ਲੇਖਾ, ਲੇਖਾ ਕੀ ਹੈ? ਪੁਲਿੰਗ। ਲੇਖਾ ਹੁੰਦਾ ਕਿ ਹੁੰਦੀ ਹੈ? ਹੁੰਦਾ। ਤਾਂ ਸਮਝੋ ਫਿਰ ਇਹ ਲੇਖਾ ਹੈ, ਪੁਲਿੰਗ ਹੈ, ਤੇ ਪੁਲਿੰਗ ਦੇ ਨਾਲ ਤਾਂ ਫਿਰ ਜਿਹੜਾ ਉਹਦਾ ਵਿਸ਼ੇਸ਼ਣ ਹੁੰਦਾ, ਉਹ ਪੁਲਿੰਗ ਵਾਲਾ ਹੀ ਲੱਗੂਗਾ। ਲੇਖਾ ਇੱਕ ਹੈ ਤੇ ਇੱਕ ਵਚਨ ਦਾ ਇਹ ਔਂਕੜ ਜਿਹੜਾ ਹੈ ਉਹ ਲੱਗ ਜਾਏਗਾ। ਲੇਖਾ ਲਿਖ ਜਾਣੇ ਕੋਇ। ਠੀਕ ਆ। ਹੁਣ ਇਹ ਸਿਰਫ ਦੱਸਣ ਵਾਸਤੇ, ਪਹਿਲੀ ਆਪਾਂ ਸਮਝਣ ਵਾਸਤੇ ਕੀਤੇ ਆ। ਇਹ ਹੁਣ ਉਕਾਰਾਂਤ ਅੰਤ ਵਿਸ਼ੇਸ਼ਣ ਆਪਾਂ ਕਰਦੇ ਹਾਂ। ਹੁਣ ਜਿਹੜੇ ਵੀ ਵਿਸ਼ੇਸ਼ਣ ਨੇ, ਇਹ ਤੇ ਆਪਣੇ ਹੋ ਗਏ ਨਾ ਵੀ ਕਿਤੇ ਆਪਾਂ ਚੱਕਤਾ, ਕਿਤੇ ਲੱਗ ਗਿਆ, ਮਤਲਬ ਉਸ ਹਿਸਾਬ ਨਾਲ। ਹੁਣ ਇਹ ਉਕਾਰਾਂਤ ਜਿਹੜਾ ਹੈ ਔਂਕੜ ਅੰਤ ਵਿਸ਼ੇਸ਼ਣ ਹੈ, ਉਹ ਹੈਗੇ ਜਿਵੇਂ ਸਾਬਤ, ਸਾਬਤ ਤੱਤੇ ਨੂੰ ਔਂਕੜ ਲੱਗਿਆ, ਖੁਆਰ ਰਾਰੇ ਨੂੰ ਔਂਕੜ ਲੱਗਿਆ, ਧੰਨ ਔਂਕੜ ਲੱਗਿਆ ਨੰਨੇ ਨੂੰ, ਪਰਗਾਸ, ਪ੍ਰਗਟ, ਸਾਰਿਆਂ ਨੂੰ ਔਂਕੜ ਲੱਗੇ, ਪਵਿੱਤ, ਬਹੁਤ, ਮੁਕਤ। ਇਹ ਸਾਰੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਬਾਣੀ ਦੇ ਵਿੱਚ ਆਉਂਦੇ ਨੇ ਨਾ ਇਹ ਵਿਸ਼ੇਸ਼ਣ, ਇਹ ਹਮੇਸ਼ਾ ਐਂ ਹੀ ਆਉਣਗੇ। ਇਹਨਾਂ ਨੂੰ ਕੋਈ ਹੋਰ ਰੂਪ 'ਚ ਨਹੀਂ ਵੇਖਿਆ ਜਾ ਸਕਦਾ ਵੀ ਇੱਥੇ ਔਂਕੜ ਕੱਟਿਆ ਗਿਆ, ਜਾਂ ਕਿਤੇ ਲੱਗਿਆ ਹੈ, ਨਹੀਂ, ਇਹ ਐਜ਼ it ਹੀ ਆਉਣਗੇ, ਭਾਵੇਂ ਉਹਦੀ ਕਿਸ ਤਰ੍ਹਾਂ ਦੀ ਵੀ ਪੋਜੀਸ਼ਨ ਹੈ, ਉਹ ਇੱਕ ਵਚਨ 'ਚ ਆਉਂਦਾ ਹੈ, ਠੀਕ ਹੈ, ਜਾਂ ਬਹੁਵਚਨ 'ਚ ਹੈ, ਉਹਦਾ ਨਾਉਨ ਜਿਹੜਾ ਹੈ ਉਹ ਬਹੁਵਚਨ 'ਚ ਹੈ, ਉਹਦੇ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ, ਇਹ ਇਸ ਤਰ੍ਹਾਂ ਹੀ ਆਉਣਗੇ। ਜਿਵੇਂ ਕਿ ਆਪਾਂ ਪਹਿਲੀਆਂ ਵੀਡੀਓ 'ਚ ਪੜ੍ਹਿਆ ਨਾ ਵੀ ਉਹ ਪੁਲਿੰਗ ਲੱਗਦੇ ਹੁੰਦੇ ਆ, ਪਰ ਹੁੰਦੇ ਇਸਤਰੀ ਲਿੰਗ ਹੈ, ਕਿਉਂਕਿ ਪਿੱਛੋਂ ਆਏ ਹੁੰਦੇ ਆ, ਤਾਂ ਉਹ ਉਸੇ ਤਰ੍ਹਾਂ ਹੀ ਇਹਦੇ ਵਿੱਚ ਟਿਕੇ ਹੋਏ ਹੁੰਦੇ ਆ। ਸੋ ਇਸ ਕਰਕੇ ਆਹ ਧਿਆਨ ਰੱਖੋ, ਸਾਬਤ, ਖੁਆਰ, ਧੰਨ, ਇਹ ਇਸੇ ਤਰ੍ਹਾਂ ਹੀ ਆਉਣਗੇ। ਇਹ ਕੀ ਹੈ? ਵਿਸ਼ੇਸ਼ਣ ਨੇ, ਇਹ ਵਿਸ਼ੇਸ਼ਣ ਨੇ। ਇਹਨਾਂ ਵਿਸ਼ੇਸ਼ਣਾਂ ਚੋਂ ਕੁਛ ਆਪਾਂ ਵਿਸ਼ੇਸ਼ਣ ਕਰਦੇ ਹਾਂ, ਬਾਕੀ ਅਗਲੀ ਵੀਡੀਓ 'ਚ ਕਰਾਂਗੇ ਭਾਗ ਸੈਕਿੰਡ 'ਚ। ਨਦਰ ਤਿੰਨਾ ਕੋ ਨਾਨਕਾ ਜੇ ਸਾਬਤ ਲਾਏ ਰਾਸ। ਸਾਬਤ ਲਾਏ ਰਾਸ। ਹੁਣ ਦੇਖੋ, ਸਾਬਤ ਲਾਏ ਰਾਸ, ਰਾਸ ਕੀ ਹੈ? ਇਸਤਰੀ ਲਿੰਗ ਹੈ ਨਾ। ਰਾਸ ਹੁੰਦੀ ਕਿ ਹੁੰਦਾ? ਹੁੰਦੀ ਹੈ, ਇਸਤਰੀ ਲਿੰਗ ਹੈ। ਤੇ ਇਸਤਰੀ ਲਿੰਗ ਹੋਣ ਦੇ ਨਾਤੇ ਤੇ ਸਾਬਤ ਤਾਂ ਫਿਰ ਅਸੀਂ ਪਤਾ ਕੀ ਜਿਹੜੇ ਪਹਿਲਾ ਫਾਰਮੂਲਾ ਉਹਦੇ ਮੁਤਾਬਕ ਤਾਂ ਚੱਕ ਦੇਣਾ ਸੀ, ਪਰ ਨਹੀਂ, ਸਾਬਤ ਸਾਬਤ ਹੀ ਰਹੇਗਾ, ਜਿੱਥੇ ਵੀ ਆਊਗਾ ਇਹ ਵਿਸ਼ੇਸ਼ਣ ਉਹ ਸਾਬਤ ਹੀ ਰਹੇਗਾ, ਸਾਬਤ ਹੀ ਰਹੇਗਾ। ਅੱਗੇ ਕਬੀਰ, ਕਾਇਆ ਕਾਚੀ ਕਾਰਵੀ ਕੇਵਲ ਕਾਚੀ ਧਾਤ, ਸਾਬਤ ਰੱਖੇ ਤਾਂ ਰਾਮ ਭਜ, ਨਾਹਿ ਤਾਂ ਬਿਨਠੀ ਬਾਤ। ਹੁਣ ਇੱਥੇ ਵੀ ਸਾਬਤ, ਸਾਬਤ ਰਾਖੈ ਤਾਂ ਰਾਮ ਭਜ, ਇਹਦੇ ਵਿੱਚ ਵੀ ਕੋਈ ਤਬਦੀਲੀ ਨਹੀਂ ਆਈ, ਉਸੇ ਤਰ੍ਹਾਂ ਹੀ ਔਂਕੜ ਲੱਗਿਆ, ਇਹਨੂੰ ਕੋਈ ਚੇਂਜ ਨਹੀਂ ਹੈ, ਇਸ ਤਰ੍ਹਾਂ ਇਹ ਸਾਬਤ ਇਵੇਂ ਹੀ ਆਏਗਾ। ਅੱਗੇ ਸਾਬਤ ਪੂੰਜੀ ਸਤਿਗੁਰ ਸੰਗ, ਸਾਬਤ ਵਸਤ ਉਹ ਆਪਣੀ ਲੇਹ। ਸਾਬਤ ਪੂੰਜੀ, ਪੂੰਜੀ ਕੀ ਹੈ? ਪੂੰਜੀ ਹੁੰਦੀ ਹੈ ਕਿ ਹੁੰਦਾ? ਹੁੰਦੀ ਹੈ, ਇਸਤਰੀ ਲਿੰਗ ਆ ਗਿਆ। ਹੁਣ ਜੇ ਇਹ ਇਸਤਰੀ ਲਿੰਗ ਹੈ, ਜੇ ਆਪਾਂ ਉਤਲੇ ਫਾਰਮੂਲੇ ਨਾਲ ਚੱਲੀਏ ਤੇ ਔਂਕੜ ਚੱਕਿਆ ਜਾਣਾ, ਪਰ ਨਹੀਂ, ਇਹ ਸਾਰੇ ਦੇ ਸਾਰੇ ਐਜ਼ it is ਹੀ ਰਹਿਣਗੇ। ਠੀਕ ਹੈ ਜੀ। ਇਹ ਪੂੰਜੀ ਸਾਬਤ। ਸਤਿਗੁਰ ਸੰਗ, ਸਤਿਗੁਰ ਸੰਗ ਨਾਲ ਸਾਬਤ ਵਸਤ ਉਹ ਆਪਣੀ ਲੇਹ। ਸਾਬਤ ਫਿਰ ਆ ਗਿਆ, ਵਸਤ ਜਿਹੜੀ ਹੈ ਕੀ ਹੈ? ਇਸਤਰੀ ਲਿੰਗ ਹੈ। ਵਸਤ ਸ਼ਬਦ ਕੀ ਹੈ? ਇਸਤਰੀ ਲਿੰਗ ਹੈ। ਜਿਹੜੀ ਪਹਿਲਾਂ ਦੋ ਵੀਡੀਓ ਕੀਤੀਆਂ, ਜਿਹੜੀ ਪਿੱਛੋਂ ਆਏ ਨੇ ਲਫ਼ਜ਼ ਸੰਸਕ੍ਰਿਤ ਦੇ ਵਿੱਚੋਂ ਤੇ ਐਜ਼ it is ਹੀ ਮਿਲਦੇ ਆ, ਉਹਦੇ ਵਿੱਚ ਇਹ ਔਂਕੜ ਲੱਗਿਆ। ਨਹੀਂ ਤਾਂ ਕਈ ਵਾਰੀ ਇਹ ਭੁਲੇਖਾ ਪੈਂਦਾ ਵੀ ਇਹ ਤਾਂ ਪੁਲਿੰਗ ਹੈ, ਇੱਕ ਵਚਨ। ਨਹੀਂ, ਇਹ ਇਸਤਰੀ ਲਿੰਗ ਹੈ, ਇਹ ਉੱਥੋਂ ਪਿੱਛੋਂ ਆਏ ਆ ਸੰਸਕ੍ਰਿਤ ਦੇ ਵਿੱਚ, ਉਵੇਂ ਹੀ ਐਜ਼ it is ਨੇ। ਸਾਬਤ ਵਸਤ, ਵਸਤ ਇਸਤਰੀ ਲਿੰਗ ਹੈ। ਜੇ ਇਹ ਇਸਤਰੀ ਲਿੰਗ ਹੈ ਤਾਂ ਇਹਨੂੰ ਵੀ ਕੋਈ ਛੇੜਛੜਾਈ ਨਹੀਂ ਕਰਨੀ, ਇਹ ਸਾਬਤ ਦਾ ਸਾਬਤ ਹੀ ਰਹੇਗਾ। ਜਾਂ ਪਤ ਲੇਖੇ ਨਾ ਪਵੇ ਸਭ ਪੂਜ ਖੁਆਰ। ਜਾਂ ਪਤ ਲੇਖੇ ਨਾ ਪਵੇ, ਸਭਾ ਪੂਜ, ਸਾਰੀ ਪੂਜਾ, ਪੂਜ ਤੋਂ ਭਾਵ ਪੂਜਾ, ਖੁਆਰ, ਖੁਆਰ ਹੈ। ਸਭਾ ਪੂਜਾ, ਪੂਜ ਖੁਆਰ, ਪੂਜ ਪੂਜਾ ਹੋ ਗਈ, ਹੁੰਦੀ ਹੈ ਕਿ ਹੁੰਦਾ? ਹੁੰਦੀ ਹੈ। ਤੇ ਇਸ ਕਰਕੇ ਇਹਨੂੰ ਕੋਈ ਇਹਦੇ ਨਾਲ ਵੇਖ ਕੇ ਕੋਈ ਇਹਨੂੰ ਛੇੜਛਾੜ ਨਹੀਂ ਕਰਨੀ, ਇਹ ਐਜ਼ it is ਹੀ ਰਹੇਗਾ ਖੁਆਰ। ਬਿਨ ਹਰ ਭਗਤੀ ਸਿੰਗਾਰ ਕਰੈ, ਹਰੀ ਦੀ ਭਗਤੀ ਤੋਂ ਬਿਨਾਂ ਸ਼ਿੰਗਾਰ ਜੇ ਕਰਹਿ, ਕਰਦੀਆਂ ਹਨ ਜਿਹੜੀਆਂ ਜੀਵ ਇਸਤਰੀਆਂ, ਨਿਤ ਜੰਮੈ ਹੋਏ ਖੁਆਰ, ਉਹ ਨਿਤ ਜੰਮਦੀਆਂ ਨੇ, ਮਰਦੀਆਂ ਨੇ, ਖੁਆਰ ਹੁੰਦੀਆਂ ਰਹਿੰਦੀਆਂ, ਉਹ ਖੁਆਰ, ਨਿਤ ਜੰਮੈ ਹੋਏ ਖੁਆਰ। ਹੁਣ ਖੁਆਰ ਜਿਹੜਾ ਹੈ ਉਹਨੂੰ ਕੋਈ ਉਹਦੀ ਤਬਦੀਲੀ ਨਹੀਂ, ਕਿਉਂਕਿ ਭਗਤੀ ਹੈ, ਬਿਨ ਹਰ ਭਗਤੀ ਸਿੰਗਾਰ। ਉਹ ਖੁਆਰ ਨੂੰ ਜਿਹੜਾ ਹੈ ਉਹਨੂੰ ਕੋਈ ਤਬਦੀਲੀ ਨਹੀਂ ਆਉਣ ਦਿੱਤੀ, ਕਿਉਂਕਿ ਐਜ਼ it is ਰਹਿਣਾ, ਇਹਨੇ ਇਸੇ ਤਰ੍ਹਾਂ ਰਹਿਣਾ। ਅੱਗੇ ਸੇਜੇ ਕੰਤ ਨਾ ਆਵਈ। ਸੇਜੇ, ਸੇਜੇ ਜਿਹੜਾ ਹੈ ਦੁਲਾਵਾਂ ਲੱਗੀਆਂ, ਸੇਜੇ ਦੇ ਉਹਦਾ ਮਤਲਬ ਉੱਤੇ ਆ, ਅਧਿਕਰਨ ਕਾਰਕ ਹੈ। ਸੇਜੇ ਕੰਤ, ਕੰਤ ਪਤੀ ਪਰਮੇਸ਼ਰ, ਨਾ ਆਵਈ, ਉਹਦੀ ਬਣਾਈ ਸੇਜ, ਸੇਜ ਦੇ ਉੱਤੇ ਕੰਤ ਨਹੀਂ ਆਉਂਦਾ। ਨਿਤ ਨਿਤ ਹੋਏ ਖੁਆਰ, ਤੇ ਉਹ ਨਿਤ ਨਿਤ ਖੁਆਰ ਹੁੰਦੀ ਆ। ਨਿਤ ਨਿਤ ਹੋਏ ਖੁਆਰ, ਉਹ ਨਿਤ ਨਿਤ ਖੁਆਰ ਹੁੰਦੀ ਆ, ਖੁਆਰ ਹੁੰਦੀ ਆ। ਨਿਤ ਨਿਤ ਹੋਏ ਖੁਆਰ, ਸੇਜੇ ਕੰਤ ਨਾ ਆਵਈ, ਨਿਤ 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 ਹੋਏ ਖੁਆਰ, ਉਹ ਖੁਆਰ ਹੁੰਦੀ ਆ। ਦੇਖੋ, ਇਹਨੂੰ ਖੁਆਰ ਨੂੰ ਕੋਈ ਚੇਂਜ ਨਹੀਂ ਹੈ। ਪਾਖੰਡ ਪ੍ਰੇਮ ਖੋਟਾ ਪਾਜ ਖੁਆਰ। ਪਾਖੰਡ, ਪਾਖੰਡ ਦੇ ਰਾਹੀਂ ਜਿਹੜਾ ਪ੍ਰੇਮ ਹੈ, ਉਹ ਕਹਿੰਦੇ ਖੋਟਾ ਪਾਜ ਖੁਆਰ। ਇਹ ਵੀ ਪਾਜ ਜਿਹੜਾ ਹੈ, ਇਹਦੇ ਨਾਲ ਖੁਆਰ ਉਵੇਂ ਹੀ ਰਹਿ ਗਿਆ। ਪਾਜ ਹੁੰਦਾ ਹੈ, ਤੇ ਉਸ ਕਰਕੇ ਭਾਈ ਇਹ ਖੁਆਰ ਜਿਹੜਾ ਹੈ ਉਹ ਚੇਂਜ ਨਹੀਂ ਹੋਏਗਾ, ਇਹ ਐਜ਼ it is ਹੀ ਰਹੇਗਾ। ਅੱਗੇ ਹਰ ਕੇ ਭਗਤ ਸਦਾ ਥਿਰ, ਹਰ ਕੇ ਭਗਤ ਸਦਾ ਥਿਰ। ਹਰ ਕੇ ਭਗਤ ਜਿਹੜੇ ਆ, ਹਰੀ ਦੇ ਭਗਤ ਨੇ, ਸਦਾ ਥਿਰ, ਸਦਾ ਥਿਰ ਨੇ, ਸਦਾ ਥਿਰ ਸੇ। ਥਿਰ ਭਈ ਤੰਤੀ ਤੂਟਸ ਨਾਹੀ, ਅਨਹਦ ਕਿੰਗਰੀ ਬਾਜੀ। ਥਿਰ ਭਈ ਤੰਤੀ, ਹੁਣ ਥਿਰ ਭਈ ਤੰਤੀ, ਤੰਤੀ, ਤੰਤੀ ਹੈ ਜਿਹੜੀ ਤਾਰ, ਤੰਤੀ ਜੋ ਹੈ, ਤੂਟਸ ਨਾਹੀ, ਅਨਹਦ ਕਿੰਗਰੀ ਬਾਜੀ, ਬਾਜੀ, ਅਨਹਦ ਲਗਾਤਾਰ, ਕੰਟੀਨਿਊਸਲੀ ਜਿਹੜੀ ਵੱਜਦੀ ਆ ਕਿੰਗਰੀ, ਕਿੰਗਰੀ ਬਾਜੀ ਵੱਜਦੀ ਆ। ਇਹ ਮਤ ਤੇਰੀ ਥਿਰ ਰਹੇ ਤਾਂ ਭਰਮ ਵਿੱਚੋਂ ਜਾਏ। ਇਹ ਮਤ, ਹੁਣ ਦੇਖੋ ਮਤ ਹੈ, ਮਤ ਕੀ ਹੈ? ਮਤ ਹੁੰਦੀ ਹੈ ਕਿ ਹੁੰਦਾ ਹੈ, ਹੁੰਦੀ ਹੈ, ਇਸਤਰੀ ਲਿੰਗ। ਹੁਣ ਇਸਤਰੀ ਲਿੰਗ ਹੋਣ ਦੇ ਨਾਤੇ ਇੱਥੇ ਕੋਈ ਇਹਨੂੰ ਔਂਕੜ ਨਹੀਂ ਲੱਗਿਆ। ਇਹ ਇਹਦਾ ਵਿਸ਼ੇਸ਼ਣ ਹੈ, ਇਸ ਕਰਕੇ ਇਹ ਇਸਤਰੀ ਲਿੰਗ ਦਾ ਵਿਸ਼ੇਸ਼ਣ ਹੋਵੇ, ਉਹ ਸਿੰਪਲ ਹੁੰਦਾ, ਇਹਦੇ ਥੱਲੇ ਕੋਈ ਔਂਕੜ ਨਹੀਂ ਲੱਗਣਾ, ਕੁਛ ਨਹੀਂ ਲੱਗਣਾ। ਇਹ ਮਤ ਤੇਰੀ ਥਿਰ ਰਹੇ, ਥਿਰ ਰਹੇ, ਥਿਰ ਰਹਿੰਦੀ ਹੈ ਤਾਂ ਭਰਮ ਵਿੱਚੋਂ ਜਾਏ, ਤਾਂ ਭਰਮ ਜਿਹੜਾ ਵਿੱਚੋਂ ਜਾਏ, ਵਿੱਚੋਂ ਜਾਂਦਾ ਹੈ। ਹੁਣ ਜਿਹੜਾ ਭਗਤ ਥਿਰ, ਦੇਖੋ ਭਗਤ ਥਿਰ, ਥਿਰ ਭਗਤ ਕੀ ਹੈ? ਬਹੁਵਚਨ ਹੈ, ਥਿਰ ਹੈ। ਪ੍ਰਾਣ ਬਹੁਵਚਨ ਹੈ, ਥਿਰ, ਥਿਰ ਦੇ ਨਾਲ ਪ੍ਰਾਣ ਥਿਰ, ਤੰਤੀ ਥਿਰ, ਇਹ ਤੰਤੀ ਕੀ ਹੈ? ਇਸਤਰੀ ਲਿੰਗ ਆ ਗਿਆ। ਮਤ ਥਿਰ ਇਸਤਰੀ ਲਿੰਗ ਆ ਗਿਆ। ਥਿਰ ਦਾ ਰੂਪ ਨਾ ਬਹੁਵਚਨ ਚ ਤੇ ਨਾ ਇਸਤਰੀ ਲਿੰਗ। ਇੱਥੇ ਬਹੁਵਚਨ ਹੈ, ਇਹਦੇ ਚ ਬਹੁਵਚਨ, ਇਹਦੇ ਚ ਬਹੁਵਚਨ, ਇੱਥੇ ਇਸਤਰੀ ਲਿੰਗ, ਇੱਥੇ ਇਸਤਰੀ ਲਿੰਗ, ਤੇ ਪਰ ਉਹਦਾ ਜਿਹੜਾ ਹੈ ਰੂਪ ਹੈ ਥਿਰ ਦਾ, ਥਿਰ ਦਾ ਰੂਪ ਚੇਂਜ ਨਹੀਂ ਹੋਇਆ ਹੈ, ਉਵੇਂ ਦਾ ਉਵੇਂ ਹੀ ਹੈ। ਥਿਰ ਜਿਹੜਾ ਇੱਥੇ ਆਇਆ ਆਪਣੇ ਕੋਲੇ ਥਿਰ, ਉਹ ਐਜ਼ it is ਹੀ ਰਿਹਾ, ਐਜ਼ it is ਹੀ ਰਿਹਾ, ਥਿਰ ਦਾ ਉਹ ਉਵੇਂ ਹੀ ਰਿਹਾ। ਦਾ ਰੂਪ ਬਹੁਵਚਨ ਤੇ ਨਾ ਇਸਤਰੀ ਲਿੰਗ ਚ ਬਦਲਿਆ। ਅੱਗੇ ਹੈ ਮਤ ਪਰਗਾਸ ਭਈ ਮਨ ਮਾਨਿਆ। ਮਤ ਕੀ ਹੈ? ਇਸਤਰੀ ਲਿੰਗ ਆ। ਪਰਗਾਸ, ਇਹਦੇ ਵੇਖੋ ਪਰਗਾਸ ਆ ਗਿਆ। ਮਤ ਇਸਤਰੀ ਲਿੰਗ ਹੋਣ ਕਰਕੇ ਕੋਈ ਪਰਗਾਸ ਨੂੰ ਕੋਈ ਉਹਦੇ 'ਚ ਚੇਂਜ ਨਹੀਂ, ਉਵੇਂ ਹੀ ਰਹਿਣਾ, ਕਿਉਂਕਿ ਇਹ ਰਹਿਣਾ ਹੀ ਰਹਿਣਾ। ਆਹ ਸਾਰੇ ਸ਼ਬਦ ਜਿੰਨੇ ਲਿਖੇ ਆ, ਇਹ ਐਜ਼ it is ਹੀ ਰਹਿਣੇ ਆ, ਇਹਦੇ 'ਚ ਕੋਈ ਚੇਂਜ ਨਹੀਂ ਹੁੰਦੀ। ਪਰਗਾਸ ਭਈ ਮਨ ਮਾਨਿਆ, ਰਾਮ ਨਾਮ ਵਡਿਆਈ। ਮਤ ਪਰਗਾਸ ਭਈ ਮਨ ਮਾਨਿਆ, ਰਾਮ ਨਾਮ ਵਡਿਆਈ। ਤਿਨ ਕੀ ਸੋਭਾ ਨਿਰਮਲੀ, ਤਿਨ ਕੀ ਸੋਭਾ ਨਿਰਮਲੀ, ਪ੍ਰਗਟ ਭਈ ਜਹਾਨ। ਸੋਭਾ ਨਿਰਮਲੀ, ਸੋਭਾ ਨਿਰਮਲੀ ਪ੍ਰਗਟ ਭਈ। ਹੁਣ ਸੋਭਾ ਪ੍ਰਗਟ ਭਈ ਹੈ। ਸੋਭਾ ਕੀ ਹੈ? ਇਸਤਰੀ ਲਿੰਗ ਹੈ, ਪਰ ਪ੍ਰਗਟ ਜਿਹੜਾ ਹੈ ਐਜ਼ it is ਉਵੇਂ ਦਾ ਹੈ, ਜਿਵੇਂ ਹੈ ਉਵੇਂ ਹੀ ਰਹਿੰਦਾ, ਇਹਦਾ ਕੋਈ ਚੇਂਜ ਨਹੀਂ ਹੁੰਦੀ। ਨਹੀਂ ਤਾਂ ਸੋਭਾ ਨੂੰ ਵੇਖ ਕੇ ਸ਼ਾਇਦ ਜਿਹੜੀ ਹੈ ਆਪਾਂ ਜਿਵੇਂ ਉੱਥੇ ਔਂਕੜ ਚੱਕਿਆ ਗਿਆ, ਬੇਨਤੀ ਇਹ ਹੈ, ਤਾਂ ਉਸ ਤਰ੍ਹਾਂ ਸੋਚੀਏ ਤਾਂ ਚੱਕਿਆ, ਪਰ ਨਹੀਂ, ਇਹ ਐਜ਼ it is ਹੀ ਇਹਦੇ ਵਿੱਚ ਰਹੇਗਾ ਭਾਈ ਜਹਾਨ। ਵਜਾਇਆ ਵਾਜਾ ਪੌਣ ਨੌ ਦੁਆਰੇ ਪ੍ਰਗਟ ਕੀਏ। ਵਜਾਇਆ ਵਾਜਾ ਪੌਣ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਹੁਣ ਨੌ ਦੁਆਰੇ, ਇਹ ਕੀ ਹੈ? ਬਹੁਵਚਨ ਆ ਗਏ ਤੇ ਦੁਆਰੇ ਆ ਗਏ, ਇਹ ਕੀ ਹੈ? ਪੁਲਿੰਗ ਹੈ। ਦੁਆਰ ਦਰਵਾਜ਼ਾ, ਇਹ ਕੀ ਪੁਲਿੰਗ ਹੈ? ਤੇ ਪ੍ਰਗਟ ਉਸੇ ਤਰ੍ਹਾਂ ਹੀ ਰਹਿ ਗਿਆ, ਦਸਵਾਂ ਗੁਪਤ ਰਖਾਇਆ। ਗੁਪਤੀ ਬਾਣੀ ਪ੍ਰਗਟ ਹੋਏ। ਗੁਪਤੀ ਬਾਣੀ, ਗੁਪਤੀ ਬਾਣੀ, ਗੁਪਤੀ ਜਿਹੜੀ ਗੁਪਤ ਆ, ਬਾਣੀ ਦੇ ਰਾਹੀਂ ਪ੍ਰਗਟ ਹੋਏ ਹੁੰਦੀ ਹੈ, ਹੁੰਦਾ ਹੈ ਜਾਂ ਹੁੰਦੀ ਹੈ। ਮਤ ਮਲੀਨ ਪ੍ਰਗਟ ਭਈ ਜਪ ਨਾਮ ਮੁਰਾਰਾ। ਮਤ ਮਲੀਨ, ਮਤ ਜਿਹੜੀ ਹੈ ਇਸਤਰੀ ਲਿੰਗ ਹੈ। ਸੋ ਸੋਭਾ ਪ੍ਰਗਟ, ਸੋਭਾ ਕੀ ਹੈ? ਇਸਤਰੀ ਲਿੰਗ, ਪ੍ਰਗਟ ਆ ਗਿਆ, ਇਹਦੇ ਨਾਲ ਕੋਈ ਚੇਂਜ ਨਹੀਂ। ਮਤ ਪ੍ਰਗਟ, ਇਹ ਵੀ ਉਸੇ ਤਰ੍ਹਾਂ ਹੀ ਜਿਵੇਂ ਹੈ ਉਵੇਂ ਹੀ ਹੈ। ਅੱਗੇ ਹੈਗਾ ਇਸਤਰੀ ਲਿੰਗ ਦਾ, ਇਹ ਸਾਰੇ ਇਸਤਰੀ ਲਿੰਗ ਸੀ ਦੋਨੇ। ਅੱਗੇ ਦੁਆਰੇ ਪ੍ਰਗਟ ਹੈ, ਉਹ ਬਹੁਵਚਨ ਆ ਗਿਆ, ਦੁਆਰੇ ਬਹੁਵਚਨ ਆ ਗਿਆ, ਠੀਕ ਹੈ। ਪ੍ਰਗਟ ਹਰੇਕ ਥਾਂ ਤੇ, ਪ੍ਰਗਟ ਹੁੰਦਾ ਹਰੇਕ ਥਾਂ ਤੇ ਔਂਕੜ ਅੰਤ ਹੀ ਰਹਿੰਦਾ। ਵੇਖੋ ਹੁਣ ਜਿਹੜਾ ਪ੍ਰਗਟ ਆਇਆ, ਇਹ ਕੀ ਹੈ? ਹਰੇਕ ਥਾਂ ਤੇ ਔਂਕੜ ਅੰਤ ਹੀ ਰਹਿੰਦਾ, ਇਹਦੀ ਕੋਈ ਚੇਂਜ ਨਹੀਂ ਹੁੰਦੀ। ਸੋ ਜਿਹੜੇ ਆਹ ਲਫ਼ਜ਼ ਲਿਖੇ ਆ, ਸਾਬਤ, ਖੁਆਰ, ਧਨ, ਪ੍ਰਗਾਸ, ਪ੍ਰਗਟ, ਪ੍ਰਵਾਨ, ਪਵਿੱਤ, ਬਹੁਤ, ਮੁਕਤ, ਇਹ ਸਾਰੇ ਕੀ ਆ? ਇਹ ਇਸੇ ਤਰ੍ਹਾਂ ਹੀ ਰਹਿਣਗੇ। ਇਹ ਕੀ ਹੈ? ਵਿਸ਼ੇਸ਼ਣ ਹੈ। ਇਹਨੂੰ ਕਹਿੰਦੇ ਉਕਾਰਾਂਤ ਅੰਤ। ਜਿਨ੍ਹਾਂ ਦੇ ਅੰਤ ਦੇ ਵਿੱਚ ਔਂਕੜ ਹੁੰਦਾ, ਉਹਨੂੰ ਕੀ ਕਹਿੰਦੇ ਆ? ਉਕਾਰਾਂਤ ਔਂਕੜ ਅੰਤ ਵਿਸ਼ੇਸ਼ਣ, ਇਹ ਐਜ਼ it is ਹੀ ਰਹਿਣੇ, ਇਹਦੇ 'ਚ ਕੋਈ ਤਬਦੀਲੀ ਨਹੀਂ ਆਉਂਦੀ। ਆਹ ਬਾਕੀ ਤਬਦੀਲੀਆਂ ਵਾਲੇ ਆਪਾਂ ਉੱਤੇ ਕੀਤੇ ਆ, ਇਸਤਰੀ ਲਿੰਗ ਵੇਲੇ ਕੀ ਹੋਣਾ, ਇੱਕ ਵਚਨ ਵਿੱਚ ਕੀ ਹੋਣਾ, ਬਹੁਵਚਨ 'ਚ ਕੀ ਹੋਣਾ, ਇਹ ਉੱਤੇ ਦੱਸੇ ਸੀ। ਇਸ ਕਰਕੇ ਆਹ ਜਿਹੜੇ ਹੈ ਉਹ ਉਵੇਂ ਹੀ ਰਹਿਣੇ ਆ, ਜਿਵੇਂ ਮਰਜ਼ੀ ਆ, ਜਿੱਥੇ ਮਰਜ਼ੀ ਆਉਣ ਤੇ ਜਿਵੇਂ ਆਉਣ, ਉਹ ਐਜ਼ it is ਹੀ ਰਹਿਣਗੇ। ਸੋ ਸਾਧ ਸੰਗਤ, ਇੰਨੀ ਕੁ ਵਿਚਾਰ ਪ੍ਰਵਾਨ ਕਰਨੀ। ਅਗਲੀ ਜਿਹੜੀ ਪ੍ਰਵਾਨ ਆ, ਬਾਕੀ ਜਿਹੜੇ ਸ਼ਬਦ ਆ ਰਹਿ ਗਏ ਹੈ, ਆਪਾਂ ਜਿਹੜੇ ਆ ਇੰਨੇ ਕਰਨੇ ਸੀ, ਇਹਦੇ 'ਚੋਂ ਕੁਛ ਰਹਿ ਗਏ, ਉਹ ਆਪਾਂ ਅਗਲੀ ਵੀਡੀਓ 'ਚ ਕਰਾਂਗੇ। ਸੋ ਇੰਨੀ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।